ਸਭ ਤੋਂ ਵੱਡੀ Relationship mistake ਜਿਹੜੀ ਆਪਾਂ ਕਰਦੇ ਹੈਗੇ ਆ, ਉਹ ਕੀ ਆ, ਉਹ ਤੁਹਾਨੂੰ ਇਸ ਵੀਡੀਓ 'ਚ ਪਤਾ ਲੱਗੂਗੀ। ਕਿਉਂਕਿ ਨਾ ਕੋਈ ਵੀ ਰਿਸ਼ਤਾ ਚੱਲਦਾ, ਆਪਾਂ ਕਹਿੰਦੇ ਹਾਂ ਖਰਾਬ ਹੋ ਗਿਆ ਜਾਂ ਰਿਸ਼ਤਾ ਸਹੀ ਨਹੀਂ ਚੱਲ ਰਿਹਾ, ਕਿ ਸਮਝ ਹੀ ਨਹੀਂ ਲੱਗਦੀ ਕਿ ਰਿਸ਼ਤੇ 'ਚ ਗਲਤ ਕੀ ਹੋ ਗਿਆ ਹੈਗਾ। ਕੀ ਹੋ ਗਿਆ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕੀ ਹੈ ਕਿ ਰਿਸ਼ਤੇ ਵਿੱਚ ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਇੱਕ ਪੱਖੋਂ ਹੀ ਚੱਲਦੀਆਂ ਰਹਿੰਦੀਆਂ ਅਤੇ ਦੂਸਰੀ ਸਾਈਡ ਤੋਂ ਇਨਸਾਨ ਸਿਰਫ ਸਹਿਣ ਕਰ ਰਿਹਾ ਹੁੰਦਾ ਜਾਂ ਫਿਰ ਆਪਣਾ ਚੰਗਾ ਕਰ ਰਿਹਾ ਹੁੰਦਾ, ਦੂਸਰੀ ਸਾਈਡ ਤੋਂ ਕੋਈ ਰਿਸਪੋਂਸ ਹੀ ਨਹੀਂ ਮਿਲਦਾ ਹੈਗਾ। ਅਤੇ ਇੱਕ ਪਾਸੋਂ ਜੇ ਰਿਸ਼ਤਾ ਚੱਲਦਾ ਤਾਂ ਰਿਸ਼ਤਾ ਖਰਾਬ ਹੁੰਦਾ ਹੀ ਹੁੰਦਾ ਹੈਗਾ, ਅਤੇ ਉਸ ਤੋਂ ਅੱਗੇ ਕੀ ਹੁੰਦਾ ਹੈਗਾ ਉਹ ਤਾਂ ਤੁਸੀਂ ਜਾਣਦੇ ਹੀ ਹੋ। ਜਦੋਂ ਆਪਾਂ ਕਿਸੇ ਰਿਸ਼ਤੇ ਵਿੱਚ ਹੁੰਦੇ ਹਾਂ ਨਾ, ਆਪਾਂ ਬਹੁਤ ਇਮੋਸ਼ਨਲੀ ਇਨਵੈਸਟਡ ਹੁੰਦੇ ਹਾਂ, ਬਹੁਤ ਆਪਣੀ ਫੀਲਿੰਗਸ, ਆਪਣੇ ਜਜ਼ਬਾਤ ਜੁੜੇ ਹੁੰਦੇ ਆ ਉਸ ਰਿਸ਼ਤੇ ਵਿੱਚ, ਅਤੇ ਆਪਾਂ ਉਹ ਚੀਜ਼ ਦੇਖ ਹੀ ਨਹੀਂ ਪਾਉਂਦੇ ਕਿ ਸਾਹਮਣੇ ਵਾਲਾ ਵੀ ਕੀ ਮੇਰਾ ਓਨਾ ਕਰ ਰਿਹਾ ਕਿ ਨਹੀਂ ਕਰ ਰਿਹਾ ਹੈਗਾ, ਕਿਉਂਕਿ ਕੰਪੀਟੀਸ਼ਨ ਤਾਂ ਚੱਲ ਨਹੀਂ ਰਿਹਾ ਹੈ ਨਾ ਕਿ ਆਪਾਂ ਦੇਖੀਏ ਜੇ ਮੈਂ ਘੱਟ ਕਰ ਰਹੀ ਹਾਂ, ਮੈਂ ਜ਼ਿਆਦਾ ਪਿਆਰ ਕਰ ਰਿਹਾ, ਤਾਂ ਉਹ ਵੀ ਉਨੀ ਮੈਨੂੰ ਪਿਆਰ ਕਰੇ। ਪਰ ਆਹ ਚੀਜ਼ ਦੇਖਣੀ ਬਹੁਤ ਜ਼ਰੂਰੀ ਹੈਗੀ ਹੈ ਕਿ ਜੇ ਹਰ ਵਾਰੀ ਮੈਨੂੰ ਹੀ ਸੁਣਨੀਆਂ ਪੈ ਰਹੀਆਂ ਗੱਲਾਂ, ਮੈਨੂੰ ਹੀ ਹਰ ਵਾਰੀ ਸੈਕਰੀਫਾਈਸ ਕਰਨਾ ਪੈ ਰਿਹਾ ਹੈਗਾ, ਮੈਨੂੰ ਹੀ ਹਮੇਸ਼ਾ ਨੀਚਾ ਫੀਲ ਕਰਾਇਆ ਜਾ ਰਿਹਾ ਹੈਗਾ, ਤਾਂ ਕੀ ਇਹ ਰਿਸ਼ਤੇ ਵਿੱਚ ਸਹੀ ਚੀਜ਼ ਹੈਗੀ ਆ? ਨਹੀਂ, ਤੁਸੀਂ ਇਹ ਚੀਜ਼ ਨੂੰ ਬਿਲਕੁਲ ਵੀ ਸਹੀ ਨਹੀਂ ਕਹਿ ਸਕਦੇ, ਕਿਉਂਕਿ ਰਿਸ਼ਤੇ ਵਿੱਚ ਪਿਆਰ ਵੀ ਹੈ, ਤਕਰਾਰ ਵੀ ਹੈ, ਗੁੱਸਾ ਵੀ ਹੈ, ਇੱਕ ਦੂਜੇ ਦੀ ਇੱਜ਼ਤ ਵੀ ਕਰਨੀ ਹੈਗੀ, ਇੱਕ ਦੂਜੇ ਦੀ ਕੇਅਰ ਵੀ ਕਰਨੀ ਹੈਗੀ ਆ। ਪਰ ਜੇ ਇਹ ਚੀਜ਼ਾਂ ਹੋ ਹੀ ਨਹੀਂ ਰਹੀਆਂ ਜਾਂ ਇੱਕ ਪੱਖੋਂ ਹੀ ਹੋ ਰਹੀਆਂ, ਇੱਕ ਇਨਸਾਨ ਹੀ ਪਿਆਰ ਕਰ ਰਿਹਾ, ਇੱਕ ਇਨਸਾਨ ਹੀ ਟਾਈਮ ਦੇ ਰਿਹਾ, ਇੱਕ ਇਨਸਾਨ ਹੀ ਕੇਅਰ ਕਰ ਰਿਹਾ, ਇੱਕ ਇਨਸਾਨ ਹੀ ਤੁਹਾਨੂੰ ਸਮਝ ਰਿਹਾ, ਇੱਕ ਹੀ ਇਨਸਾਨ ਹੀ ਤੁਹਾਡੇ ਗੁੱਸੇ ਨੂੰ ਝੇਲ ਰਿਹਾ ਅਤੇ ਦੂਸਰੇ ਪੱਖੋਂ ਉਹ ਸਿਰਫ ਕੋਈ ਪਰਵਾਹ ਹੀ ਨਹੀਂ ਉਸ ਇਨਸਾਨ ਨੂੰ ਦੂਸਰੇ ਨੂੰ, ਤਾਂ ਉੱਥੇ ਦਾ ਰਿਸ਼ਤਾ ਖਰਾਬ ਹੋਣਾ ਲਾਜ਼ਮੀ, ਉੱਥੇ ਦਾ ਰਿਸ਼ਤਾ ਖਰਾਬ ਹੋਏਗਾ ਹੀ ਹੋਏਗਾ। ਇਹ ਗੱਲ ਬਹੁਤ ਜ਼ਿਆਦਾ ਲੋਕ ਰਿਸ਼ਤਿਆਂ 'ਚ ਮਿਸਟੇਕ ਕਰਦੇ ਆ, ਗਲਤੀ ਕਰਦੇ ਆ ਕਿ ਉਹ ਸਮਝ ਹੀ ਨਹੀਂ ਪਾਉਂਦੇ ਕਿ ਰਿਸ਼ਤਾ ਦੋਨੇ ਪੱਖੋਂ ਹੀ ਚੱਲਦਾ, ਦੋਨੇ ਪਾਸੋਂ ਹੀ ਚੱਲਦਾ ਅਤੇ ਉਨੀਆਂ ਹੀ ਐਫਰਟਸ ਕਰਨੀਆਂ ਪੈਂਦੀਆਂ ਨੇ। ਜੇ ਤੁਸੀਂ ਉਨੀ ਐਫਰਟਸ ਨਹੀਂ ਕਰੋਗੇ ਤਾਂ ਕਿਤੇ ਨਾ ਕਿਤੇ ਰਿਸ਼ਤਾ ਕਮਜ਼ੋਰ ਪੈ ਜਾਂਦਾ ਅਤੇ ਰਿਸ਼ਤਾ ਟੁੱਟਣ ਦੀ ਕਗਾਰ ਤੱਕ ਵੀ ਪਹੁੰਚ ਸਕਦਾ। ਉਹ ਫਰਸਟ੍ਰੇਸ਼ਨ ਕ੍ਰੀਏਟ ਹੋਏਗੀ ਨਾ ਇੱਕ ਇਨਸਾਨ ਨੂੰ ਕਿ ਮੈਨੂੰ ਕੋਈ ਸਮਝ ਨਹੀਂ ਰਿਹਾ ਅਤੇ ਮੈਂ ਹੀ ਹਰ ਚੀਜ਼ਾਂ ਸਮਝ ਰਿਹਾ ਹੈਗਾ। ਰਿਸ਼ਤਾ ਤਾਂ ਦੋਹਾਂ ਦਾ ਨਾ, ਤਾਂ ਦੋਨਾਂ ਨੂੰ ਸਮਝਣ ਦੀ ਬਹੁਤ ਲੋੜ ਆ। ਕਿਸੇ ਵੀ ਰਿਸ਼ਤੇ ਵਿੱਚ ਇਹ ਚੀਜ਼ ਬਿਲਕੁਲ ਵੀ ਅਸੈਪਟ ਨਾ ਕਰਿਓ ਜੇ ਉਹ ਇਨਸਾਨ ਤੁਹਾਡੀ ਡਿਸਰਿਸਪੈਕਟ ਕਰ ਰਿਹਾ, ਹਰ ਵਾਰੀ ਤੁਹਾਨੂੰ ਡਿਸਰਿਸਪੈਕਟ ਕਰ ਰਿਹਾ, ਤੁਹਾਡੇ ਜਿਹੜੇ ਜਜ਼ਬਾਤ ਹੈ ਉਹਨਾਂ ਨੂੰ ਹਰਟ ਕਰ ਰਿਹਾ ਹੈਗਾ, ਤਾਂ ਉਸ ਤੋਂ ਬਾਅਦ ਵੀ ਉਹਨੂੰ ਕੋਈ ਅਹਿਸਾਸ ਨਹੀਂ ਹੋ ਰਿਹਾ ਹੈਗਾ, ਤਾਂ ਇਹੋ ਜਿਹੇ ਰਿਸ਼ਤੇ ਤੋਂ ਦੂਰ ਜਾਣਾ ਹੀ ਸਭ ਤੋਂ ਬੈਸਟ ਆਪਸ਼ਨ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ ਕਿਉਂ। ਕਿਉਂਕਿ ਆਪਾਂ ਗੁੱਸੇ ਵਿੱਚ ਇੱਕ ਦੂਜੇ ਨੂੰ ਬਹੁਤ ਗੱਲਾਂ ਕਹਿ ਦਿੰਦੇ ਹਾਂ, ਪਰ ਇੱਕ ਲਿਮਿਟ ਸੈੱਟ ਹੁੰਦੀ ਹੈਗੀ ਹੈ ਕਿ ਹਾਂ, ਇਸ ਤੋਂ ਉੱਪਰ ਮੈਂ ਲਿਮਿਟ ਕ੍ਰੋਸ ਨਹੀਂ ਕਰਨੀ ਹੈਗੀ, ਹੈ ਨਾ, ਕਿ ਗੁੱਸੇ 'ਚ ਜੋ ਮਰਜ਼ੀ ਆਪਾਂ ਕਹਿ ਦਿਓ ਪਰ ਆਹ ਗੱਲ ਨਹੀਂ ਕਹਿ ਸਕਦੇ। ਇੱਕ ਲਿਮਿਟ ਹੁੰਦੀ ਹੈਗੀ ਆ ਹਰ ਇੱਕ ਰਿਸ਼ਤੇ ਵਿੱਚ। ਪਰ ਜੇ ਉਹ ਇਨਸਾਨ ਉਹ ਲਿਮਿਟ ਕ੍ਰੋਸ ਕਰ ਰਿਹਾ, ਇੱਕ ਵਾਰੀ ਨਹੀਂ ਹਰ ਵਾਰੀ ਕ੍ਰੋਸ ਕਰ ਰਿਹਾ ਹੈਗਾ, ਤੁਹਾਡੇ ਕਰੈਕਟਰ ਤੱਕ ਗੱਲਾਂ ਲੈ ਕੇ ਜਾ ਰਿਹਾ ਹੈਗਾ, ਤੁਹਾਡੀ ਸੈਲਫ ਰਿਸਪੈਕਟ ਤੱਕ ਗੱਲਾਂ ਲੈ ਕੇ ਜਾ ਰਿਹਾ ਹੈਗਾ, ਤੁਹਾਡਾ ਬਿਲਕੁਲ ਹੀ ਜਿਹੜਾ ਅੰਦਰੋਂ ਆਤਮ ਵਿਸ਼ਵਾਸ ਉਹਨੂੰ ਤੋੜਨ ਤੱਕ 'ਤੇ ਲੈ ਕੇ ਜਾ ਰਿਹਾ, ਤਾਂ ਇਹੋ ਜਿਹੇ ਰਿਸ਼ਤੇ ਤੋਂ ਦੂਰ ਜਾਣਾ ਹੀ ਬੈਸਟ ਆਪਸ਼ਨ ਹੈ, ਕਿਉਂਕਿ ਅੱਗੇ ਜਾ ਕੇ ਤੁਹਾਨੂੰ ਨਹੀਂ ਪਤਾ, ਤੁਸੀਂ ਬਿਲਕੁਲ ਹੀ ਆਪਣੀ ਸੈਲਫ ਰਿਸਪੈਕਟ, ਆਪਣੀ ਮੈਂਟਲ ਹੈਲਥ ਨੂੰ ਖਰਾਬ ਕਰ ਲਓਗੇ ਤੇ ਤੁਹਾਨੂੰ ਸੰਭਾਲਣ ਵਾਲਾ ਕੋਈ ਨਹੀਂ ਹੋਏਗਾ। ਐਟ the and ਫਿਰ ਤੁਸੀਂ ਉਸ ਇਨਸਾਨ ਕੋਲ ਜਾਓਗੇ ਕਿ ਮੈਨੂੰ ਸੰਭਾਲ, ਕਿਉਂਕਿ ਅਬ ਤੁਸੀਂ ਆਪਣੀ ਸੈਲਫ ਰਿਸਪੈਕਟ ਇੰਨੀ ਜ਼ਿਆਦਾ ਗਵਾ ਚੁੱਕੇ ਹੋਵੋਗੇ ਨਾ ਕਿ ਤੁਹਾਨੂੰ ਉਸ ਇਨਸਾਨ ਤੋਂ ਇਲਾਵਾ ਹੋਰ ਕੋਈ ਦਿਖਦਾ ਹੀ ਨਹੀਂ ਹੋਊਗਾ ਕਿ ਮੈਨੂੰ ਕੋਈ ਸੰਭਾਲੇਗਾ, ਕਿਉਂਕਿ ਉਹ ਤੁਹਾਡੇ ਅੰਦਰ ਇੰਨੀ ਜ਼ਿਆਦਾ ਸੈਲਫ ਡਾਊਟਸ ਕ੍ਰੀਏਟ ਕਰ ਦੇਗਾ ਨਾ, ਤੁਹਾਨੂੰ ਨਿੰਦ ਨਿੰਦ ਕੇ, ਤੁਹਾਨੂੰ ਬਲੇਮ ਕਰ ਕਰਕੇ ਕਿ ਤੁਹਾਨੂੰ ਲੱਗੇ ਕਿ ਹਾਂ, ਇਹੀ ਸਹੀ ਹੈ, ਇਹੀ ਮੇਰੇ ਲਈ ਬਿਲਕੁਲ ਸਹੀ ਹੈ, ਮੈਂ ਤਾਂ ਬਿਲਕੁਲ ਹੀ ਇਹਦੇ ਲਾਇਕ ਨਹੀਂ ਹੈਗੀ, ਇਹੀ ਮੈਂ ਇਹ ਮੇਰੇ ਨਾਲ ਪਤਾ ਨਹੀਂ ਮੈਨੂੰ ਕਿਵੇਂ ਮੇਰੇ ਨਾਲ ਨਿਭਾ ਰਿਹਾ ਹੈਗਾ। ਇੱਦਾਂ ਦੀ ਚੀਜ਼ਾਂ ਕ੍ਰੀਏਟ ਕਰ ਦਿੰਦੇ ਆ ਡਿਪਲੋਮੈਸੀ। ਇਹ ਬਹੁਤ ਜ਼ਿਆਦਾ ਮੈਨੀਪੂਲੇਟਿਵ ਚੀਜ਼ਾਂ ਹੁੰਦੀਆਂ ਨੇ, ਟੌਕਸੀਸਿਟੀ ਹੋ ਜਾਂਦੀ ਹੈ ਰਿਸ਼ਤਿਆਂ ਵਿੱਚ, ਜਿਹਦੇ ਵਿੱਚ ਆਪਾਂ ਸਮਝ ਹੀ ਨਹੀਂ ਪਾਉਂਦੇ ਕਿ ਕਦੋਂ ਆਪਾਂ ਨੂੰ ਜਿਹੜਾ ਅਰਸ਼ਾਂ ਤੱਕ ਲੈ ਕੇ ਜਾਂਦਾ ਸੀ ਇਨਸਾਨ, ਉਹਨੇ ਆਪਾਂ ਨੂੰ ਫਰਸ਼ 'ਤੇ ਸੁੱਟ ਦਿੱਤਾ ਹੈਗਾ। ਇਹ ਫੈਕਟ ਹੈ, ਇਹ ਹੁੰਦਾ ਰਿਸ਼ਤਿਆਂ ਵਿੱਚ। ਇਹ ਉਦੋਂ ਨਹੀਂ ਸਮਝ ਲੱਗਦੀ ਜਦੋਂ ਉਹ ਚੀਜ਼ ਚੱਲ ਰਹੀ ਹੁੰਦੀ, ਉਦੋਂ ਲੱਗਦਾ ਕਿ ਯਾਰ ਮੇਰਾ ਪਿਆਰ ਆ, ਫੇਰ ਕੀ ਹੋ ਗਿਆ, ਮੈਨੂੰ ਬੋਲ ਸਕਦਾ, ਬੋਲ ਸਕਦਾ, ਪਰ ਇੱਕ ਲਿਮਿਟ ਤੱਕ ਬੋਲ ਸਕਦਾ ਹੈਗਾ। ਜਿੱਥੇ ਤੁਹਾਡੀ ਸੈਲਫ ਰਿਸਪੈਕਟ ਤੱਕ ਗੱਲ ਨਹੀਂ ਜਾਂਦੀ, ਉੱਥੇ ਤੱਕ ਬੋਲ ਸਕਦਾ। ਜੇ ਤੁਹਾਡੀ ਸੈਲਫ ਰਿਸਪੈਕਟ ਤੱਕ, ਤੁਹਾਡੇ ਕਰੈਕਟਰ ਤੱਕ, ਤੁਹਾਡੀ ਆਇਡੈਂਟੀਟੀ ਤੱਕ ਗੱਲ ਜਾ ਰਹੀ ਹੈ, ਤਾਂ ਉਸ ਰਿਸ਼ ਆਪਾਂ ਇੱਕ ਰਿਸ਼ਤੇ ਨੂੰ ਨਿਭਾਉਣ ਲਈ ਕਿੰਨਾ ਕੁਝ ਕਰਦੇ ਹਾਂ, ਹੈ ਨਾ? ਕਿੰਨੇ ਜਜ਼ਬਾਤ ਜੁੜੇ ਹੁੰਦੇ ਆ, ਕਿੰਨੀਆਂ ਫੀਲਿੰਗਸ ਜੁੜੀਆਂ ਹੁੰਦੀਆਂ ਉਸ ਰਿਸ਼ਤੇ ਵਿੱਚ। ਪਰ ਜੇ ਸਾਹਮਣੇ ਉਹ ਇਨਸਾਨ ਉਹ ਚੀਜ਼ ਨੂੰ ਸਮਝ ਹੀ ਨਹੀਂ ਪਾ ਰਿਹਾ ਅਤੇ ਉਹ ਰਿਸ਼ਤਾ ਖਤਮ ਕਰਨਾ ਚਾਹ ਰਿਹਾ, ਤਾਂ ਉਹ ਖਤਮ ਕਰਨਾ ਚਾਹ ਰਿਹਾ, ਅਸੀਂ ਤਾਂ ਨਹੀਂ ਕਰਨਾ ਚਾਹ ਰਹੇ। ਅਸੀਂ ਤਾਂ ਜ਼ਿੰਦਗੀ ਨਿਭਾਉਣਾ ਚਾਹੁੰਦੇ ਹਾਂ, ਜ਼ਿੰਦਗੀ ਭਰ ਉਸ ਰਿਸ਼ਤੇ ਨੂੰ ਨਿਭਾਉਣਾ ਚਾਹੁੰਦੇ ਹਾਂ। ਪਰ ਜੇ ਉਹ ਰਿਸ਼ਤਾ ਖਤਮ ਕਰਨ 'ਤੇ ਹੀ ਆ ਗਿਆ, ਤਾਂ ਉਹਨਾਂ ਨੂੰ ਜਾਣ ਦਿਓ। ਉਹ ਜਿੱਥੇ ਜਾਣਾ ਚਾਹੁੰਦੇ ਉਹਨਾਂ ਨੂੰ ਜਾਣ ਦਿਓ, ਕਿਉਂਕਿ ਤੁਸੀਂ ਉਸ ਰਿਸ਼ਤੇ ਨੂੰ ਕਦੋਂ ਤੱਕ ਇੱਕ ਪਾਸੇ ਬਚਾ ਕੇ ਰੱਖੋਗੇ? ਜੇ ਉਹ ਹੀ ਨਹੀਂ ਬਚਾਉਣਾ ਚਾਹੁੰਦੇ ਤਾਂ ਤੁਸੀਂ ਕਿੰਨੀਆਂ ਕੁ ਉਹਨਾਂ ਦੀਆਂ ਮਿੰਨਤਾਂ ਕਰੋਗੇ, ਕਿੰਨੀ ਆਪਣੀ ਸੈਲਫ ਰਿਸਪੈਕਟ ਨੂੰ ਦਾਅ 'ਤੇ ਲਗਾਓਗੇ? ਇਸ ਕਰਕੇ ਉਹਨਾਂ ਨੂੰ ਜਾਣ ਦਿਓ। ਜਦੋਂ ਉਹਨਾਂ ਨੂੰ ਅਹਿਸਾਸ ਹੋਏਗਾ, ਉਹ ਆਪਣੇ ਆਪ ਵਾਪਸ ਆਉਣਗੇ। ਜੇ ਨਹੀਂ ਆਉਣਗੇ ਤਾਂ ਜ਼ਿੰਦਗੀ 'ਚ ਸੀਗੇ ਹੀ ਨਹੀਂ, ਰੱਬ ਨੇ ਲਿਖੇ ਹੀ ਨਹੀਂ ਸੀ ਤੁਹਾਡੇ ਲਈ ਉਹ। ਆਪਣਾ ਮੂਵ ਔਨ ਕਰਨਾ ਫਿਰ ਸ਼ੁਰੂ ਕਰੋ। ਮੂਵ ਔਨ ਜੇ ਤੁਸੀਂ ਨਹੀਂ ਕਰ ਪਾਓਗੇ ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਦੇ। ਇਹ ਵੀਡੀਓ ਬਹੁਤ ਇੰਪੋਰਟੈਂਟ ਹੈਗੀ ਆ ਹਰ ਇੱਕ ਯੂਥ ਲਈ ਜੋ ਅੱਜ ਦੇ ਟਾਈਮ 'ਚ ਬ੍ਰੇਕਅਪ ਫੇਸ ਕਰ ਰਿਹਾ ਅਤੇ ਇਮੋਸ਼ਨਲੀ ਹੀਲ ਹੀ ਨਹੀਂ ਕਰ ਪਾ ਰਿਹਾ, ਆਪਣੇ ਜਜ਼ਬਾਤਾਂ ਤੋਂ, ਆਪਣੀ ਫੀਲਿੰਗਸ ਤੋਂ ਹੀਲ ਹੀ ਨਹੀਂ ਕਰ ਪਾ ਰਿਹਾ ਉਸ ਇਨਸਾਨ ਨੂੰ ਲੈ ਕੇ।